ਕੀਤੀ ਸੀ ਕਿ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਸ਼ਹਾਦਤ ਪ੍ਰਾਪਤ ਕਰ ਲਈ। ਜਦੋਂ ਸ਼ਹਾਦਤ ਪ੍ਰਾਪਤ ਕਰ ਲਈ, ਟੋਡਰ ਮੱਲ ਜੀ ਨੇ ਦੱਸਿਆ ਮਾਤਾ ਗੁਜਰੀ ਜੀ ਨੂੰ ਕਿ ਤੇਰੇ ਪੋਤੇ ਡੋਲੇ ਨਹੀਂ, ਘਬਰਾਏ ਨਹੀਂ। ਤਾਂ ਮਾਤਾ ਗੁਜਰੀ ਜੀ ਹੌਸਲੇ ਦੇ ਨਾਲ ਟੋਡਰ ਮੱਲ ਨੂੰ ਰੋਂਦੇ ਨੂੰ ਚੁੱਪ ਕਰਾਉਂਦੇ ਹਨ ਅਤੇ ਕਹਿ ਰਹੇ ਹਨ, ਟੋਡਰ ਮੱਲਾ, ਮੇਰੇ ਪੋਤਿਆਂ ਨੇ ਮੇਰੀ ਆਸ ਪੂਰੀ ਕਰ ਦਿੱਤੀ ਹੈ, ਹੁਣ ਤੂੰ ਰੋ ਨਾ, ਹੁਣ ਮੈਂ ਸੁਰਖਰੂ ਹੋ ਗਈ। ਜੋ ਮੈਂ ਆਪਣੇ ਬੱਚਿਆਂ ਨੂੰ ਸਿਖਾ ਸਿਖਾ ਕੇ, ਸਿੱਖਿਆ ਦੇ ਦੇ ਕੇ ਭੇਜਦੀ ਸੀ, ਮੇਰੀ ਦਿੱਤੀ ਹੋਈ ਸਿੱਖਿਆ ਉੱਤੇ ਮੇਰੇ ਪੋਤੇ ਪੂਰੇ ਉਤਰੇ। ਦੇਖੋ, ਮਾਤਾ ਗੁਜਰੀ ਜੀ ਵੀ ਫਿਰ ਆਪਣਾ ਸਰੀਰ ਤਿਆਗ ਗਏ। ਉਸ ਤੋਂ ਬਾਅਦ ਗੁਰਮੁਖ ਪਿਆਰਿਓ, ਛੋਟੇ ਸਾਹਿਬਜ਼ਾਦਿਆਂ ਦੀਆਂ ਦੇਹਾਂ ਅਤੇ ਮਾਤਾ ਗੁਜਰੀ ਜੀ ਦੀ ਪਵਿੱਤਰ ਦੇਹ ਇੱਕ ਉੱਥੇ ਹੰਸਲਾ ਨਦੀ ਸੀ, ਉੱਥੇ ਸੁੱਟ ਦਿੱਤੀਆਂ ਸਨ। ਉਹਨਾਂ ਦੀ ਇਹ ਇੱਛਾ ਸੀ ਕਿ ਬਾਹਰ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਾਂ ਇਹਨਾਂ ਦੇ ਸਾਹਿਬਜ਼ਾਦਿਆਂ ਨੂੰ ਬਾਹਰ ਜਾਨਵਰ ਖਾਣ, ਨਰਾਦਰੀ ਹੋਵੇ, ਇਹ ਚਾਹੁੰਦੇ ਸਨ। ਅਜੇ ਵੀ ਪਾਪ ਉਹਨਾਂ ਵੱਲੋਂ ਖਤਮ ਨਹੀਂ ਹੋਇਆ, ਅਜੇ ਕਸਰ ਹੈ। ਦੇਖੋ ਕੈਸੇ ਕਿਤਨੇ ਵੱਡੇ ਪਾਪੀ, ਕਿਤਨੇ ਵੱਡੇ ਜ਼ਾਲਮ, ਅਜੇ ਵੀ ਜ਼ੁਲਮ ਉਹਨਾਂ ਦਾ ਮਨ, ਅਜੇ ਵੀ ਉਹਨਾਂ ਦੇ ਮਨ ਨੂੰ ਸ਼ਾਂਤੀ ਨਹੀਂ ਹੈ। ਹੰਸਲਾ ਨਦੀ ਵਹਿੰਦੀ ਸੀ ਇੱਥੇ ਛੋਟੀ ਜਿਹੀ, ਉੱਥੇ ਸੁੱਟ ਦਿੱਤੀਆਂ ਗਈਆਂ। ਇੱਧਰ ਟੋਡਰ ਮੱਲ ਨੇ ਇਹ ਸੋਚ ਲਿਆ ਕਿ ਇਹਨਾਂ ਬੱਚਿਆਂ ਦਾ ਹੁਣ ਸੰਸਕਾਰ ਜ਼ਰੂਰ ਕਰਨਾ। ਮੈਂ ਦੇਹਾਂ ਗੁਰੂ ਦੇ ਬੱਚਿਆਂ ਦੀਆਂ, ਗੁਰੂ ਦੀ ਮਾਂ ਦੀਆਂ, ਮਾਂ ਦੀ ਦੇਹ ਮੈਂ ਰੁਲਣ ਨਹੀਂ ਦੇਣੀ।
ਮੈਂ ਬਚਾਉਣ ਵਾਸਤੇ ਤਾਂ ਆਪਣਾ ਧਨ ਖਰਚ ਨਹੀਂ ਸਕਿਆ, ਹੁਣ ਇਹਨਾਂ ਬੱਚਿਆਂ ਦੀਆਂ ਦੇਹਾਂ ਜਿਹੜੀਆਂ ਮੈਂ ਇਹਨਾਂ ਦੀ ਬੇਅਦਬੀ ਨਹੀਂ ਹੋਣ ਦੇਣੀ, ਰੋਲਣ ਨਹੀਂ ਦੇਣੀ। ਹੁਣ ਇਹ ਸੋਚਦਾ ਟੋਡਰ ਮੱਲ ਜਾ ਕੇ ਸੂਬੇ ਤੋਂ ਸੂਬੇ ਨੂੰ ਬੇਨਤੀ ਕਰਦਾ, ਬੱਚਿਆਂ ਦੀਆਂ ਦੇਹਾਂ ਮੰਗਦਾ। ਕੀ ਕਹਿੰਦਾ? ਟੋਡਰ ਮੱਲ ਸੰਸਕਾਰ ਦੇ ਕਰਨ ਖਾਤਰ ਤਿੰਨੇ ਦੇਹਾਂ ਸ਼ਹੀਦਾਂ ਦੀਆਂ ਮੰਗਦਾ ਏ। ਸੇਠ ਹੋਣ ਦਾ ਲਾਹ ਹੰਕਾਰ ਸਿਰ ਤੋਂ ਮਿੰਨਤਾਂ ਕਰਦਾ ਵੀ ਰਤਾ ਨਹੀਂ ਸੰਗਦਾ ਏ। ਮਿੰਨਤਾਂ ਕਰਦਾ ਭਿਖਾਰੀ ਬਣ ਕੇ, ਸੇਠ ਹੋਣ ਦਾ ਕੋਈ ਮਾਣ ਨਹੀਂ ਕਰਦਾ, ਮਿੰਨਤਾਂ ਕਰਦਾ ਹੈ ਕਿ ਮੈਨੂੰ ਇਹ ਤਿੰਨੇ ਸ਼ਹੀਦਾਂ ਦੀਆਂ ਦੇਹਾਂ ਮੈਨੂੰ ਦੇ ਦਿੱਤੀਆਂ ਜਾਣ। ਇਹੀ ਸੋਚਦਾ ਸੰਸਕਾਰ ਕਰ ਲਵਾਂ ਮੈਂ, ਬਸ ਇੱਕੋ ਮਨ ਦੀ ਇੱਛਾ, ਮੈਂ ਇਹਨਾਂ ਦਾ ਸੰਸਕਾਰ ਕਰ ਲਵਾਂ, ਇਹਨਾਂ ਦੀਆਂ ਦੇਹਾਂ ਰੁਲਣ ਨਾ ਬਾਹਰ, ਬੇਅਦਬੀ ਨਾ ਹੋਵੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ।
ਵਾਹਿਗੁਰੂ।
ਕਿਉਂਕਿ ਸੂਬਾ ਚਾਹੁੰਦਾ ਮੈਂ ਦਿਖਾਵਾਂ ਜਗਤ ਨੂੰ ਕਿ ਆਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚਿਆਂ ਦੀਆਂ ਦੇਹਾਂ, ਇਹਨਾਂ ਦੀ ਮਾਂ ਦੀ ਦੇਹ ਰੁਲ ਰਹੀ ਹੈ, ਜਾਨਵਰ ਖਾ ਰਹੇ ਹੈ। ਇੱਧਰ ਟੋਡਰ ਮੱਲ ਕਹਿੰਦਾ ਮੈਂ ਇਹਨਾਂ ਦੀ ਬੇਅਦਬੀ ਨਹੀਂ ਹੋਣ ਦੇਣੀ।
ਵਾਹਿਗੁਰੂ।
ਇਹੀ ਸੋਚਦਾ ਸੰਸਕਾਰ ਕਰ ਲਵਾਂ ਮੈਂ, ਭਾਵੇਂ ਕਰਨਾ ਪਵੇ ਕੰਮ ਕਿਸੇ ਵੀ ਢੰਗ ਦਾ ਏ, ਭਾਵੇਂ ਮੈਨੂੰ ਕੁਝ ਵੀ ਕਰਨਾ ਪਵੇ। ਜੇ ਮੈਂ ਇੰਨੀ ਵੀ ਸੇਵਾ ਨਾ ਕਰ ਸਕਿਆ, ਕਹੇ ਫਿੱਟੇ ਮੂੰਹ ਮੇਰੇ ਜਿਹੇ ਨੰਗ ਦਾ ਏ।
ਵਾਹਿਗੁਰੂ।
ਤਾਂ ਫਿਰ ਮੈਂ ਆਪਣੇ ਆਪ ਨੂੰ ਸਮਝਦਾ ਕਿ ਮੇਰੇ ਵਰਗਾ ਨੰਗ ਵੀ ਕੋਈ ਨਹੀਂ ਹੈ, ਮੈਂ ਕਾਹਦਾ ਸੇਠ ਹਾਂ ਜੇ ਮੈਂ ਇੰਨਾ ਵੀ ਕੰਮ ਨਾ ਕਰ ਸਕਿਆ, ਬਚਾ ਤਾਂ ਮੈਂ ਸਕਿਆ ਨਹੀਂ। ਸੇਵਾ ਕਰਨ ਲਈ ਫਰਜ਼ ਨਿਭਾਉਣ ਖਾਤਰ ਦੁਨੀਆਦਾਰੀ ਨੂੰ ਛਿੱਕੇ ਤੇ ਟੰਗਦਾ ਏ। ਸੇਵਾ ਕਰਨ ਵਾਸਤੇ ਦੁਨੀਆਦਾਰੀ, ਦੁਨੀਆ ਵਾਲੀ ਸੋਭਾ, ਕਿਉਂਕਿ ਕੋਈ ਥੋੜ੍ਹੀ ਸੋਭਾ ਥੋੜ੍ਹਾ ਹੋਣੀ ਹੈ ਟੋਡਰ ਮੱਲ ਜੀ ਦੀ, ਬਹੁਤ ਤਕੜਾ ਸੀ ਦਰਬਾਰ, ਕਿਉਂਕਿ ਦੀਵਾਨ ਦਾ ਇਸ ਦੇ ਕੋਲ ਰੁਤਬਾ ਸੀ, ਦੀਵਾਨ ਵੱਡਾ ਅਹੁਦਾ ਸੀ ਹਕੂਮਤ ਵਿੱਚ, ਸਰਕਾਰ ਵਿੱਚ।
ਦੁਨੀਆਦਾਰੀ ਨੂੰ ਛਿੱਕੇ ਤੇ ਟੰਗ ਦਿੱਤਾ ਇਸਨੇ। ਹੋਇਆ ਜ਼ੁਲਮ ਜੋ ਦਾਦੀ ਮਾਂ ਪੋਤਿਆਂ ਤੇ, ਨਾਗ ਵਾਂਗੂ ਜਸਪਾਲ ਪਿਆ ਡੰਗਦਾ ਏ। ਜਿਹੜਾ ਇਹਦੇ ਉੱਤੇ ਜ਼ੁਲਮ, ਮਾਤਾ ਦੇ ਉੱਤੇ, ਛੋਟੇ ਸਾਹਿਬਜ਼ਾਦਿਆਂ ਦੇ ਉੱਤੇ ਜੋ ਜ਼ੁਲਮ ਹੋਇਆ ਨਾ, ਉਹ ਜ਼ੁਲਮ ਇਸ ਨੂੰ ਨਾਗ ਵਾਂਗੂ ਡੰਗ ਰਿਹਾ, ਬਹੁਤ ਦੁਖੀ ਹੋ ਰਿਹਾ, ਇਹਦੇ ਕੋਲੋਂ ਬਰਦਾਸ਼ਤ ਨਹੀਂ ਹੋ ਰਿਹਾ ਕਿ ਗੁਰੂ ਸਾਹਿਬ ਦੇ ਬੱਚਿਆਂ ਨਾਲ, ਗੁਰੂ ਸਾਹਿਬ ਦੀ ਮਾਂ ਦੇ ਨਾਲ ਇਹਨਾਂ ਜ਼ਾਲਮਾਂ ਨੇ ਕੀ ਸਲੂਕ ਕੀਤਾ, ਬਰਦਾਸ਼ਤ ਨਹੀਂ ਹੋ ਰਿਹਾ। ਹੁਣ ਦੇਖੋ ਅੱਗੇ, ਜਦੋਂ ਇਹ ਬੇਨਤੀ ਕੀਤੀ ਨਾ, ਟੋਡਰ ਮੱਲ ਟੋਡਰ ਮੱਲ ਨੂੰ ਪਤਾ ਸੂਬਾ ਕੀ ਕਹਿੰਦਾ? ਸੂਬਾ ਜ਼ਾਲਮ ਕਹੇ ਟੋਡਰ ਮੱਲ ਜੀ ਨੂੰ, ਸੰਸਕਾਰ ਸੌਖਾ ਜਿਹਾ ਕਿਵੇਂ ਕਰਾ ਲਵੇਂਗਾ? ਕਿਵੇਂ ਸੰਸਕਾਰ ਕਰਾ ਲਏਗਾ? ਸੌਖਾ ਹੀ ਕਰਾ, ਸੌਖਾ ਹੀ ਕੰਮ ਆ ਇਹ। ਦੇਹਾਂ ਮੰਗਦਾ ਤੂੰ, ਰੋਲਣ ਦੇ, ਜਾਨਵਰਾਂ ਨੂੰ ਖਾਣ ਦੇ। ਟੋਡਰ ਮੱਲ ਨੂੰ ਕਹਿਣ ਲੱਗਿਆ ਸੂਬਾ, ਕਿਵੇਂ ਕਰਾ ਲਵੇਂਗਾ ਸੰਸਕਾਰ ਤੂੰ? ਸੂਬਾ ਜ਼ਾਲਮ ਕਹੇ ਟੋਡਰ ਮੱਲ ਜੀ ਨੂੰ, ਸੰਸਕਾਰ ਸੌਖਾ ਜਿਹਾ ਕਿਵੇਂ ਕਰਾ ਲਵੇਂਗਾ? ਥਾਂ ਓਨੀ ਹੀ ਮਿਲੇਗੀ ਟੋਡਰ ਮੱਲਾ, ਜਿੰਨੀ ਥਾਂ ਤੇ ਮੋਹਰਾਂ ਵਿਛਾ ਦੇਵੇਂਗਾ। ਇਹਦੀ ਕੀਮਤ ਤਾਰਨੀ ਪੈਣੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬੱਚਿਆਂ ਦੇ ਲਈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਾਂ ਦਾ ਸੰਸਕਾਰ ਕਰਨ ਲਈ ਇੱਥੇ ਕੋਈ ਧਰਤੀ ਨਹੀਂ ਹੈ, ਕੋਈ ਜ਼ਮੀਨ ਨਹੀਂ ਹੈ। ਦੇਖੋ, ਸਾਰੀ ਸ੍ਰਿਸ਼ਟੀ ਦੇ ਮਾਲਕ ਦੀ ਮਾਂ, ਉਹਦੇ ਨਾਲ ਸਲੂਕ ਕਿੰਨਾ ਕੀ ਕਿਹੋ ਜਿਹਾ ਕੀਤਾ ਜ਼ਾਲਮਾਂ ਨੇ। ਕੋਈ ਥਾਂ ਨਹੀਂ ਮਿਲਣੀ ਹੈ। ਹਾਂ ਜੀ, ਥਾਂ ਲੈਣੀ ਹੈ, ਜਿੰਨੀ ਥਾਂ ਤੇ ਮੋਹਰਾਂ ਵਿਛਾ ਦੇਵੇਂਗਾ, ਨਹੀਂ ਤਾਂ ਮਿਲਣੀ ਨਹੀਂ ਥਾਂ ਇੱਕ ਇੰਚ ਦੀ ਵੀ। ਕੀ ਕਹਿੰਦੇ ਆ? ਥਾਂ ਓਨੀ ਹੀ ਮਿਲੇਗੀ ਟੋਡਰ ਮੱਲਾ, ਜਿੰਨੀ ਥਾਂ ਤੇ ਮੋਹਰਾਂ ਵਿਛਾ ਦੇਵੇਂਗਾ, ਨਹੀਂ ਤਾਂ ਮਿਲਣੀ ਨਹੀਂ ਥਾਂ ਇੱਕ ਇੰਚ ਦੀ ਵੀ। ਮੋਹਰਾਂ ਕਿੰਨੀਆਂ ਕੁ ਇਸ ਲੇਖੇ ਲਾ ਦੇਵੇਂਗਾ? ਤੇਰੇ ਕੋਲ ਕਿੰਨੀਆਂ ਕੁ ਮੋਹਰਾਂ ਹੋਣਗੀਆਂ? ਤੂੰ ਭਾਵ ਕੀਮਤ ਨਹੀਂ ਦੇ ਸਕੇਗਾ।
ਜਿੰਨੀ ਥਾਂ ਤੇ ਜਿੰਨੀ ਥਾਂ ਤੇ ਤੂੰ ਮੋਹਰਾਂ ਵਿਛਾ ਦੇਵੇਂਗਾ, ਕਿੰਨੀਆਂ ਕੁ ਮੋਹਰਾਂ ਵਿਛਾ ਦੇਵੇਂਗਾ? ਜੇ ਤਾਂ ਦੇ ਸਕਦਾ ਫਿਰ ਤਾਂ ਧਰਤੀ ਦਿੱਤੀ ਜਾਏਗੀ, ਨਹੀਂ ਕੋਈ ਥਾਂ ਨਹੀਂ ਮਿਲਣੀ ਹੈ, ਕਿਉਂਕਿ ਸੂਬੇ ਨੂੰ ਪਤਾ ਸੀ ਇੰਨੀਆਂ ਮੋਹਰਾਂ ਤੇ ਕੋਈ ਕਿੱਥੇ ਹੋਣਗੀਆਂ। ਜਿੰਨੀ ਥਾਂ ਤੇ ਮੋਹਰਾਂ ਵਿਛਾ ਦੇਵੇਂਗਾ, ਥਾਂ ਉਨੀ ਹੀ ਮਿਲੇਗੀ ਟੋਡਰ ਮੱਲਾ, ਜਿੰਨੀ ਥਾਂ ਤੇ ਮੋਹਰਾਂ ਵਿਛਾ ਦੇਵੇਂਗਾ, ਨਹੀਂ ਤਾਂ ਮਿਲਣੀ ਨਹੀਂ ਥਾਂ ਇੱਕ ਇੰਚ ਦੀ ਵੀ, ਮੋਹਰਾਂ ਕਿੰਨੀਆਂ ਕੁ ਇਸ ਲੇਖੇ ਲਾ ਦੇਵੇਂਗਾ। ਛੱਡ ਦੇ ਇਹਨਾਂ ਦੇ ਸੰਸਕਾਰ ਦਾ ਫਿਕਰ ਕਰਨਾ। ਦੇਖੋ ਟੋਡਰ ਮੱਲ ਨੂੰ ਕਹਿਣ ਲੱਗਾ, ਛੱਡ ਦੇ ਫਿਕਰ ਕਰਨਾ ਇਹਨਾਂ ਦਾ, ਤੈਨੂੰ ਕੀ ਫਿਕਰ ਪਿਆ ਹੋਇਆ? ਖਾਣ ਦੇ ਜਾਨਵਰਾਂ ਨੂੰ, ਪਈਆਂ ਰਹਿਣ ਦੇ, ਰੋਲਣ ਦੇ, ਛੱਡ ਦੇ ਇਹਨਾਂ ਦੇ ਸੰਸਕਾਰ ਦਾ ਫਿਕਰ ਕਰਨਾ, ਸੇਠ ਹੋਣ ਦਾ ਵੀ ਮਾਣ ਗਵਾ ਲਵੇਂਗਾ। ਚੰਗਾ ਰੁਤਬਾ ਤੇਰਾ, ਚੰਗਾ ਸਤਿਕਾਰ ਆ ਤੇਰਾ, ਲੋਕ ਸੇਠ ਜੀ ਸੇਠ ਜੀ ਕਹਿ ਰਹੇ ਹੈ। ਸੇਠ ਹੋਣ ਦਾ ਇਹ ਜਿਹੜਾ ਮਾਣ ਸਤਿਕਾਰ ਤੇਰਾ ਬਣਿਆ ਹੋਇਆ ਖਤਮ ਹੋ ਜਾਏਗਾ। ਛੱਡ ਦੇ ਇਹਨਾਂ ਦਾ ਫਿਕਰ ਕਰਨਾ ਤੂੰ। ਤੇਰਾ ਵਿਕ ਜਾਣਾ ਸੇਠਾ, ਰਹਿਣਾ ਕੁਝ ਵੀ ਨਹੀਂ। ਤੇਰਾ ਵਿਕ ਜਾਣਾ ਸੇਠਾ, ਰਹਿਣਾ ਕੁਝ ਵੀ ਨਹੀਂ। ਕਾਹਲੇ ਵਾਲੀਏ ਜਸਪਾਲ, ਫਿਰ ਪਛਤਾ ਲਵੇਂਗਾ, ਫਿਰ ਪਛਤਾਏਗਾ, ਤੇਰਾ ਕੱਖ ਨਹੀਂ ਰਹਿਣਾ। ਸੇਠ ਨੂੰ ਕਹਿਣ ਲੱਗਿਆ। ਹੁਣ ਦੇਖੋ ਜਿਨ੍ਹਾਂ ਦੇ ਅੰਦਰ ਪਿਆਰ ਆ, ਰੱਬ ਵੀ ਪੂਰਾ, ਗੁਰੂ ਵੀ ਪੂਰਾ ਪਰਖਦਾ ਪਿਆਰ। ਪਿਆਰ ਪਿਆਰ ਦੀ ਵੀ ਪਰਖ ਹੁੰਦੀ ਹੈ। ਦੇਖੋ ਕਿਤਨਾ ਵੱਡਾ ਇਮਤਿਹਾਨ ਟੋਡਰ ਮੱਲ ਦਾ ਵੀ, ਕੋਈ ਛੋਟਾ ਮੋਟਾ ਤਾਂ ਹੈ ਨਹੀਂ ਸੀ ਇਹ। ਹੁਣ ਟੋਡਰ ਮੱਲ ਨੇ ਜਦੋਂ ਸੂਬੇ ਤੋਂ ਸੁਣਿਆ ਕਿ ਹੁਣ ਸੋਚਦਾ ਕੀ ਕਰਾਂ, ਮਨ ਦੇ ਅੰਦਰ ਵਿਚਾਰ ਆਉਂਦੀ ਹੈ ਕਿ ਮੋਹਰਾਂ ਵੀ ਬਹੁਤ ਚਾਹੀਦੀਆਂ, ਇਤਨੀਆਂ ਮੋਹਰਾਂ ਮੇਰੇ ਕੋਲ ਹੋਣਗੀਆਂ, ਕੀ ਕਰਾਂ, ਕਿਵੇਂ ਹੋ ਸਕਦਾ। ਫਿਰ ਮਨ ਦੇ ਅੰਦਰ ਆਉਂਦੀ ਹੈ, ਭਾਵੇਂ ਕੁਝ ਵੀ ਹੋਵੇ ਸੰਸਕਾਰ ਕਰਨਾ ਹੀ ਕਰਨਾ, ਇਹ ਸੋਚੇ ਲਿਆ, ਭਾਵੇਂ ਕੁਝ, ਭਾਵੇਂ ਦਰ ਦਰ ਤੇ ਮੰਗਣਾ ਪਵੇ।
ਕੁਝ ਵੀ ਕਰਨਾ ਪਵੇ, ਸੰਸਕਾਰ ਕਰਨਾ ਹੀ ਕਰਨਾ। ਇਹ ਮਨ ਦੇ ਅੰਦਰ ਟੋਡਰ ਮੱਲ ਨੇ ਜੋ ਸੋਚਿਆ, ਮਨ ਦੇ ਅੰਦਰ ਜੋ ਧਾਰ ਲਿਆ, ਕੀ ਧਾਰਿਆ ਮਨ ਦੇ ਅੰਦਰ ਸੋਚਦਾ, ਭਾਵੇਂ ਕੱਖ ਨਾ ਰਹੇ ਵਿਕ ਜਾਏ ਸਭ ਕੁਝ। ਟੋਡਰ ਮੱਲ ਨੇ ਜੋ ਮਨ ਵਿੱਚ ਧਾਰੀ ਹੈ, ਭਾਵੇਂ ਕੱਖ ਨਾ ਰਹੇ ਵਿਕ ਜਾਏ ਸਭ ਕੁਛ ਮੇਰਾ, ਤਿੰਨੇ ਸ਼ਹੀਦਾਂ ਦਾ ਜ਼ਰੂਰ ਸੰਸਕਾਰ ਕਰਨਾ। ਇਹਨਾਂ ਤਿੰਨੇ ਸ਼ਹੀਦਾਂ ਦਾ ਸੰਸਕਾਰ ਜ਼ਰੂਰ ਕਰਨਾ। ਫਿਰ ਆਪਣੇ ਮਨ ਨੂੰ ਕਹਿੰਦਾ, ਟੋਡਰ ਮੱਲ ਨੇ ਪੱਕੀ ਗੱਲ ਧਾਰ ਲਈਏ, ਭਾਵੇਂ ਰਹਿਣ ਨੂੰ ਵੀ ਰਹੇ ਮੇਰੇ ਕੋਲ ਘਰ ਨਾ। ਮੇਰੇ ਕੋਲ ਭਾਵੇਂ ਰਹਿਣ ਵਾਸਤੇ ਆਪਣਾ ਘਰ ਬਣਾ ਰਹੇ, ਉਸਨੇ ਘਰ-ਬਾਰ ਵੀ ਵੇਚਣ ਨੂੰ ਤਿਆਰ ਹੋ ਗਿਆ। ਜੋ ਕੁਝ ਵੀ ਮੇਰੇ ਕੋਲ ਹੈ ਮੈਂ ਸਭ ਕੁਝ ਵੇਚ ਦੂੰਗਾ ਮੋਹਰਾਂ ਪ੍ਰਾਪਤ ਕਰਨ ਦੇ ਲਈ। ਟੋਡਰ ਮੱਲ ਨੇ ਪੱਕੀ ਗੱਲ ਧਾਰ ਲਈ, ਭਾਵੇਂ ਰਹਿਣ ਨੂੰ ਵੀ ਰਹੇ ਮੇਰੇ ਕੋਲ ਘਰ ਨਾ, ਇਸ ਜੱਗ ਤੇ ਸਦਾ ਨਹੀਂ ਕਿਸੇ ਰਹਿਣਾ। ਟੋਡਰ ਮੱਲ ਸੋਚਦਾ, ਇੱਥੇ ਕਿਹੜਾ ਸਦਾ ਮੈਂ ਰਹਿਣਾ, ਮੈਂ ਵੀ ਸਦਾ ਨਹੀਂ ਰਹਿਣਾ। ਇਸ ਕਰਕੇ ਐ ਟੋਡਰ ਮੱਲਾ ਪਰਵਾਹ ਨਾ ਕਰ, ਮਨ ਦੇ ਅੰਦਰ ਸੋਚਦਾ, ਇਸ ਜੱਗ ਤੇ ਸਦਾ ਨਹੀਂ ਕਿਸੇ ਰਹਿਣਾ, ਇੱਕ ਦਿਨ ਤਾਂ ਸਭ ਨੇ ਜ਼ਰੂਰ ਮਰਨਾ। ਕਰ ਲੈ ਮੋਹਰਾਂ ਤੂੰ ਇਕੱਠੀਆਂ ਸਭ ਕੁਝ ਵੇਚ ਕਰਕੇ, ਕੰਗਾਲ ਹੋਣ ਤੋਂ ਵੀ ਟੋਡਰ ਮੱਲਾ ਤੂੰ ਡਰਨਾ। ਆਪਣੇ ਆਪ ਆਪਣੇ ਆਪ ਨੂੰ ਕਹਿੰਦਾ ਟੋਡਰ ਮੱਲ, ਮੋਹਰਾਂ ਇਕੱਠੀਆਂ ਕਰ ਲੈ, ਸਭ ਕੁਝ ਵੇਚ ਦੇ। ਇਹਦਾ ਕਾਰੋ ਇਹਦਾ ਕੰਮ ਕਾਰ ਬਹੁਤ ਬਹੁਤ ਵੱਡਾ ਕੰਮ ਕਾਰ ਸੀ, ਬਹੁਤ ਵੱਡਾ ਕਾਰੋਬਾਰ, ਬਹੁਤ ਵੱਡੀ ਹਵੇਲੀ, ਬਹੁਤ ਵੱਡੀ ਜ਼ਮੀਨ ਜਾਇਦਾਦ, ਹੀਰੇ ਮੋਤੀ, ਜੋ ਕੁਝ ਵੀ ਇਹਦੇ ਕੋਲ ਹੈ ਸੀ ਨਾ, ਸਾਰਾ ਕੁਝ ਵੇਚ ਕੇ ਮੋਹਰਾਂ ਖਰੀਦਣ ਨੂੰ ਤਿਆਰ ਹੋ ਗਿਆ। ਕਹਿੰਦਾ ਭਾਵੇਂ ਕੰਗਾਲ ਹੋ ਜਾਵਾਂ, ਸਭ ਕੁਝ ਵੇਚਣ ਕਿ ਗੁਰੂ ਸਾਹਿਬ ਦੇ ਬੱਚਿਆਂ ਨੂੰ, ਮਾਤਾ ਦੇ ਸਰੀਰ ਨੂੰ ਰੁਲਣ ਨਹੀਂ ਦੇਣਾ ਹੈ, ਸੰਸਕਾਰ ਜ਼ਰੂਰ ਕਰਨਾ। ਦੇਖੋ ਕਿਤਨੀ ਵੱਡੀ ਸ਼ਰਧਾ, ਕਿਤਨਾ ਵੱਡਾ ਸਤਿਕਾਰ ਇਹਦੇ ਅੰਦਰ।
ਕਰ ਲੈ ਮੋਹਰਾਂ ਤੂੰ ਇਕੱਠੀਆਂ, ਸਭ ਕੁਝ ਵੇਚ ਕਰਕੇ ਕੰਗਾਲ ਹੋਣ ਤੋਂ ਵੀ ਟੋਡਰ ਮੱਲਾ ਤੂੰ ਡਰਨਾ। ਕਾਲੇ ਵਾਲੀਏ ਜਸਪਾਲ ਮੌਕਾ ਸਾਂਭ ਲੈ ਤੂੰ, ਸੇਠਾ ਜਿੱਤ ਲੈ ਬਾਜੀ ਕਿਤੇ ਜਾਵੀਂ ਹਰਨਾ। ਹੇ ਸੇਠ, ਜੇ ਤੂੰ ਸੇਠ ਕਹਾਉਣਾ ਇਹ ਬਾਜੀ ਜਿੱਤ ਲੈ, ਕਿਤੇ ਹਾਰ ਨਾ ਜਾਈਂ, ਕਰ ਲੈ ਸੇਵਾ, ਲਾ ਦੇ ਮਾਇਆ ਤਾਂ ਨਾਲ ਜਾਣੀ ਨਹੀਂ ਹੈ, ਇੱਥੇ ਲਾ ਦੇ। ਸਤਿਗੁਰੂ ਦੇ ਬੱਚਿਆਂ ਸਤਿਗੁਰੂ ਦੇ ਬੱਚਿਆਂ ਦੀ ਸੇਵਾ ਕਰ ਲੈ, ਸੰਸਕਾਰ ਕਰਾ ਲਾ, ਮਾਤਾ ਗੁਜਰੀ ਜੀ ਦਾ ਸੰਸਕਾਰ ਕਰ ਲਾ, ਇੱਥੇ ਮਾਇਆ ਲਾ ਦੇ, ਬਚਾ ਤਾਂ ਤੂੰ ਸਕਿਆ ਨਹੀਂ। ਇਹ ਸੋਚਦਾ ਇਹ ਸੋਚ ਕੇ ਇਸਨੇ ਪੱਕੀ ਗੱਲ ਧਾਰ ਲਈ ਕਿ ਮੈਂ ਸੰਸਕਾਰ ਕਰਨਾ ਹੀ ਕਰਨਾ। ਫਿਰ ਦੇਖੋ ਗੁਰਮੁਖ ਪਿਆਰਿਓ, ਇਸਨੇ ਸੂਬੇ ਨੂੰ ਕਹਿ ਦਿੱਤਾ, ਸੂਬੇ ਨੇ ਕਹਿ ਦਿੱਤਾ ਵੀ ਦੇਖ ਲੈ ਕਿਹੜੀ ਜਗ੍ਹਾ ਕਿੱਥੇ। ਫਿਰ ਉਹ ਜਗ੍ਹਾ ਜਿਹੜੀ ਸਾਂਭੀ, ਉੱਥੇ ਇੱਕ ਅੱਤਾ ਚੌਧਰੀ ਸੀ, ਉਹਦੀ ਜਗ੍ਹਾ ਸੀ ਉਹ। ਅੱਤੇ ਵਾਲੀ ਹੁਣ ਵੀ ਪਿੰਡ ਆ ਉੱਧਰ ਸਮਰਾਲੇ ਦੇ ਇਹਦੇ ਕੋਲ, ਸਰਹੰਦ ਦੇ ਕੋਲ, ਉੱਥੇ ਦੀ ਜਗ੍ਹਾ ਸੀ। ਜਿੰਨੀ ਜਗ੍ਹਾ ਜਗ੍ਹਾ ਚੁਣੀ, ਉੱਥੇ ਮੋਹਰਾਂ ਵਿਛਾਉਣੀਆਂ ਸ਼ੁਰੂ ਕੀਤੀਆਂ। ਪਹਿਲਾਂ ਤਾਂ ਇਹਨੇ ਲੰਬੀਆਂ ਪਾਈਆਂ ਸਨ, ਕਹਿਣ ਲੱਗਾ ਲੰਬੀਆਂ ਨਹੀਂ, ਖੜਵੀਆਂ ਮੋਹਰਾਂ ਵਿਛਾ। ਇੰਨੀ ਕੀਮਤੀ ਜਗ੍ਹਾ ਖਰੀਦੀ ਦੇਖੋ। ਨਹੀਂ ਬੰਦਾ ਐ ਸੋਚ ਲੈਂਦਾ ਚੱਲ ਹੁਣ ਇਹ ਤਾਂ ਮਿੱਟੀ ਹੈ, ਇੰਨੀ ਮਾਇਆ ਕਿਉਂ ਖਰਾਬ ਕਰਨੀ, ਬੰਦਾ ਦੂਜੇ ਪਾਸੇ ਨੂੰ ਸੋਚ ਲੈਂਦਾ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਾਂ ਦਾ ਸਰੀਰ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਛੋਟੇ ਬੱਚਿਆਂ ਦਾ ਸਰੀਰ ਇਸਨੇ ਰੁਲਣ ਨਹੀਂ ਦਿੱਤਾ, ਮੋਹਰਾਂ ਖੜੀਆਂ ਕਰ ਦਿੱਤੀਆਂ। ਦੇਖੋ ਹੁਣ ਕਿੰਨੀ ਕੁ ਜਗ੍ਹਾ ਵਾਸਤੇ, ਉਨੀ ਕੁ ਜਗ੍ਹਾ ਵਿੱਚ ਮਸੀਂ ਪੂਰੀਆਂ ਹੋਈਆਂ ਪੂਰੀਆਂ ਹੋਈਆਂ। ਇਹਦੇ ਕੋਲ ਕੱਖ ਨਹੀਂ ਰਿਹਾ, ਕੰਗਾਲ ਹੋ ਗਿਆ। ਇੱਥੇ ਫਿਰ ਜਦੋਂ ਕੰਗਾਲ ਹੋਇਆ, ਜਗ੍ਹਾ ਸਾਂਭ ਲਈ, ਮੋਹਰਾਂ ਪੂਰੀਆਂ ਕਰ ਦਿੱਤੀਆਂ ਇਸ ਨੇ। ਉਸ ਵਕਤ ਮੋਹਰਾਂ ਪੂਰੀਆਂ ਕਰਕੇ ਗੁਰੂ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਮਾਤਾ ਗੁਜਰੀ ਜੀ ਦੇ ਸਰੀਰ ਨੂੰ ਸਾਂਭ ਲਿਆ ਇਸ ਨੇ।
ਸਾਂਭ ਲਿਆ ਸੰਸਕਾਰ ਕਰਨ ਵਾਸਤੇ। ਸਾਂਭੇ ਤਿੰਨੇ ਸਰੀਰ ਟੋਡਰ ਮੱਲ ਆਪੇ, ਨਹੀਂ ਕਿਸੇ ਦਾ ਹੋਰ ਇਤਵਾਰ ਕੀਤਾ। ਇਸਨੇ ਆਪ ਸੰਸਕਾਰ ਕਰਨ ਵਾਸਤੇ ਸਰੀਰ ਆਪ ਸਾਂਭੇ, ਇਹ ਨਹੀਂ ਕਿਹਾ ਵੀ ਕਿਸੇ ਦੀ ਡਿਊਟੀ ਲਾ ਤੀ। ਆਪ ਲੈ ਕੇ ਭਰਾ ਮੋਤੀ ਰਾਮ ਹੋਰ ਇੱਕ ਦੋ ਨਾਲ, ਇੱਕ ਤਾਂ ਮੋਤੀ ਰਾਮ ਮਹਿਰਾ, ਇੱਕ ਤਾਂ ਉਸ ਨੂੰ ਲਿਆ, ਇੱਕ ਇਹਦਾ ਭਰਾ ਸੀ ਉਹਦਾ ਨਾਮ ਨਾਗਰਮਲ ਸੀ, ਉਸ ਨੂੰ ਲਿਆ। ਮੋਤੀ ਰਾਮ ਮਹਿਰੇ ਦਾ ਪਰਿਵਾਰ, ਟੋਡਰਮੱਲ ਦਾ ਪਰਿਵਾਰ, ਮਾਤਾ ਗੁਜਰੀ ਦਾ ਇਸ਼ਨਾਨ ਕਰਾਇਆ, ਬੱਚਿਆਂ ਦਾ ਇਸ਼ਨਾਨ ਕੀ ਕਰਾਇਆ, ਬੜੇ ਸਤਿਕਾਰ ਦੇ ਨਾਲ, ਜਿੰਨਾ ਕਿ ਵੀ ਹੋ ਸਕਿਆ ਸਤਿਕਾਰ ਕੀਤਾ। ਇਹ ਦੋ ਪਰਿਵਾਰਾਂ ਨਾਲ, ਮੋਤੀ ਰਾਮ ਮਹਿਰੇ ਦੇ ਪਰਿਵਾਰ ਨੇ ਅਤੇ ਟੋਡਰ ਮੱਲ ਦੇ ਪਰਿਵਾਰ ਨੇ। ਲੈ ਕੇ ਭਰਾ ਮੋਤੀ ਰਾਮ ਹੋਰ ਇੱਕ ਦੋ, ਜ਼ਿਆਦਾ ਕਿਸੇ ਦਾ ਨਹੀਂ ਹੋਰ ਇੰਤਜ਼ਾਰ ਕੀਤਾ, ਹੋਰ ਕਿਸੇ ਨੂੰ ਨਹੀਂ ਉਡੀਕਿਆ ਬੁਲਾਇਆ। ਪਵਿੱਤਰ ਤਿੰਨੇ ਸਰੀਰਾਂ ਸੋਹਣਿਆਂ ਨੂੰ ਸੋਹਣਿਆਂ ਬਸਤਰਾਂ ਨਾਲ ਤਿਆਰ ਕੀਤਾ, ਸੋਹਣੇ ਬਸਤਰਾਂ ਦੇ ਨਾਲ ਤਿਆਰ ਕੀਤਾ, ਇਸ਼ਨਾਨ ਕਰਾਇਆ ਗਿਆ। ਚਿਣ ਕੇ ਚਿਖਾ ਚੰਦਨ ਦੀਆਂ ਲੱਕੜਾਂ ਦੀ ਉੱਤੇ ਦੇਹਾਂ ਨੂੰ ਰੱਖ ਸਤਿਕਾਰ ਕੀਤਾ, ਬੜੇ ਸਤਿਕਾਰ ਦੇ ਨਾਲ ਦੇਹਾਂ ਨੂੰ ਚੰਦਨ ਦੀ ਚਿਖਾ ਬਣਾ ਕੇ ਉਹਦੇ ਉੱਤੇ ਰੱਖ ਕੇ ਬਹੁਤ ਸਤਿਕਾਰ ਕੀਤਾ। ਪਾਣੀ ਅੱਖਾਂ ਚੋਂ ਵਹਿ ਰਿਹਾ ਸੇਵਕਾਂ ਦੇ ਸੇਵਾ ਕਰ ਨਮਸਕਾਰ ਵਾਰ-ਵਾਰ ਕੀਤਾ, ਵਾਰ-ਵਾਰ ਨਮਸਕਾਰ ਕਰ ਰਹੇ ਹਨ, ਅੱਖਾਂ ਚੋਂ ਜਲ ਜਾ ਰਿਹਾ ਹੈ। ਮਾਤਾ ਗੁਜਰੀ ਜੀ ਦੋਵੇਂ ਸਾਹਿਬਜ਼ਾਦਿਆਂ ਦਾ ਨਾਲ ਪਿਆਰ ਦੇ ਆਪ ਸੰਸਕਾਰ ਕੀਤਾ। ਕਰਾ ਸੰਸਕਾਰ ਜਸਪਾਲ ਟੋਡਰ ਮੱਲ ਜੀ ਨੇ ਜ਼ਿੰਮੇਵਾਰੀ ਦਾ ਦੂਰ ਸਿਰ ਤੋਂ ਭਾਰ ਕੀਤਾ। ਇਹ ਸੰਸਕਾਰ ਕਰਾ ਕੇ ਟੋਡਰ ਮੱਲ ਦੇ ਸਿਰ ਤੋਂ ਭਾਰ ਉਤਰ ਗਿਆ। ਬੜਾ ਫਿਕਰ ਸੀ ਇਸ ਨੂੰ ਕਿ ਜੇ ਮੈਂ ਆਪ ਹੀ ਸੇਵਾ ਨਾ ਕਰਾ ਸਕਿਆ। ਪਹਿਲਾਂ ਤਾਂ ਇਸ ਨੂੰ ਬਹੁਤ ਦੁੱਖ ਸੀ, ਮੈਂ ਬੱਚਿਆਂ ਨੂੰ ਬਚਾ ਨਹੀਂ ਸਕਿਆ, ਮੌਕੇ ਪਰ ਨਹੀਂ ਪਹੁੰਚ ਸਕਿਆ। ਹੁਣ ਆਹ ਬੜਾ ਫਿਕਰ ਸੀ। ਇਹ ਜਦੋਂ ਸੰਸਕਾਰ ਹੋ ਗਿਆ, ਟੋਡਰ ਮੱਲ ਜੀ ਨੇ ਆਪਣੇ ਆਪ ਨੂੰ ਸੁਰਖਰੂ ਸਮਝਿਆ। ਇਸ ਤਰੀਕੇ ਦੇ ਨਾਲ ਇਸਨੇ ਆਪਣਾ ਫਰਜ਼ ਨਿਭਾਇਆ। ਦੇਖੋ, ਇਹ ਫਰਜ਼ ਨਿਭਾਉਣ ਦਾ ਇਹਨੂੰ ਸਿੱਟਾ ਕੀ, ਇਹਨੂੰ ਕੀ ਮਿਲਿਆ? ਇਹਦਾ ਵੀ ਪਰਿਵਾਰ ਲਿਖਿਆ ਕਿ ਕੋਹਲੂ ਵਿੱਚ ਪੀਟ ਦਿੱਤਾ ਗਿਆ ਸੀ ਕਿ ਬਾਗੀ ਗੁਰੂ ਗੋਬਿੰਦ ਸਿੰਘ ਉਹਦੇ ਬੱਚਿਆਂ ਦੇ, ਉਹਦੀ ਮਾਂ ਦੇ ਸੰਸਕਾਰ ਵਾਸਤੇ ਇਤਨਾ ਸਭ ਕੁਛ ਹੀ ਕੁਰਬਾਨ ਕਰ ਸਕਦਾ ਹੈ, ਇਤਨਾ ਵੱਡਾ ਉਹਨਾਂ ਦਾ ਹਾਮੀ ਹੈ ਇਹ। ਇਹ ਸੋਚ ਕੇ ਇਹਨੂੰ ਵੀ ਬਖਸ਼ਿਆ ਨਹੀਂ ਸੀ ਗਿਆ ਕਿ ਉਹਨਾਂ ਦੇ ਲਈ ਆਪਣੀ ਸਾਰੀ ਰਕਮ, ਧਨ, ਦੌਲਤ, ਘਰ-ਬਾਰ ਸਭ ਕੁਝ ਲੁਟਾਉਣ ਵਾਲਾ ਇਤਨਾ ਵੱਡਾ ਹਾਮੀ ਇਹਨਾਂ ਦਾ, ਇਹਨਾਂ ਦੀ ਹਾਮੀ ਭਰਨ ਵਾਲਾ, ਇਸ ਨੂੰ ਵੀ ਬਹੁਤ ਸਜ਼ਾ ਦੇ ਕੇ ਇਹਦਾ ਵੀ ਘਰ-ਬਾਰ ਛੱਡਿਆ ਨਹੀਂ ਸੀ ਜ਼ਾਲਮਾਂ ਨੇ। ਸੋ ਗੁਰਮੁਖ ਪਿਆਰੋ, ਇਸ ਤਰੀਕੇ ਦੇ ਨਾਲ ਬਹੁਤ ਤਰ੍ਹਾਂ ਦੇ ਦੇਖੋ, ਕਿਸੇ ਨੂੰ ਇਹ ਨਹੀਂ ਕਿਹਾ ਜਾ ਸਕਦਾ ਕਿ ਹਿੰਦੂ ਮਾੜਾ ਜਾਂ ਮੁਸਲਮਾਨ ਮਾੜਾ ਜਾਂ ਕੌਣ ਮਾੜਾ ਕੌਣ ਚੰਗਾ। ਆਪਾਂ ਕਈ ਵਾਰੀ ਕਹਿ ਦਿੰਦੇ ਨਾ ਕਿ ਮੁਸਲਮਾਨਾਂ ਨੇ ਇੱਦਾਂ ਕੀਤਾ, ਮੁਸਲਮਾਨਾਂ ਨੇ ਇੱਦਾਂ ਕੀਤਾ, ਹਿੰਦੂਆਂ ਨੇ ਇੱਦਾਂ ਕੀਤਾ। ਹੁਣ ਦੇਖੋ, ਚੰਗੇ ਵੀ ਮਿਲਦੇ ਰਹੇ, ਮਾੜੇ ਵੀ ਮਿਲਦੇ ਰਹੇ। ਟੋਡਰ ਮੱਲ ਜੀ, ਮੋਤੀ ਰਾਮ ਮਹਿਰਾ, ਉੱਧਰ ਸੁੱਚਾ ਨੰਦ, ਗੰਗੂ, ਚੰਦੂ, ਹਿੰਦੂ ਇਹ ਵੀ ਸਨ। ਉੱਧਰ ਮੁਸਲਮਾਨਾਂ ਵਿੱਚ ਲੈ ਲਓ, ਚੰਗੇ ਵੀ ਆ ਮਾੜੇ ਵੀ। ਨਬੀ ਖਾਂ, ਗਨੀ ਖਾਂ ਵੀ ਤਾਂ ਮੁਸਲਮਾਨ, ਪੀਰ ਬੁੱਧੂ ਸ਼ਾਹ ਮੁਸਲਮਾਨ, ਸ਼ੇਰ ਖਾਂ ਹਾ ਦਾ ਨਾਰਾ ਮਾਰਨ ਵਾਲਾ। ਇਸ ਕਰਕੇ ਪਤਾ ਨਹੀਂ ਉਸ ਵਾਹਿਗੁਰੂ ਨੇ ਕੀ ਤੋਂ, ਗੁਰੂ ਨੇ ਕੀ ਤੋਂ ਸੇਵਾ ਲੈਣੀ ਹੈ। ਗੁਰੂ ਦੀ ਨਿਗਾਹ ਦੇ ਵਿੱਚ ਕੋਈ ਹਿੰਦੂ ਨਹੀਂ, ਕੋਈ ਮੁਸਲਮਾਨ ਨਹੀਂ, ਕੋਈ ਸਿੱਖ ਨਹੀਂ, ਕੋਈ ਈਸਾਈ ਨਹੀਂ। ਗੁਰੂ ਦੀ ਨਿਗਾਹ ਦੇ ਵਿੱਚ ਤਾਂ ਮਾਨਸ ਕੀ ਜਾਤ ਸਭੇ ਏਕੈ ਪਹਿਚਾਨਬੋ। ਹੁਣ ਦੇਖੋ, ਗੰਗੂ ਬਾਹਮਣ ਕਹਿ ਦਿੰਦੇ ਆਪਾਂ, ਉੱਧਰ ਲక్ష్ਮੀ ਬ੍ਰਾਹਮਣੀ ਆ, ਉਹਨੇ ਪ੍ਰਸਾਦਾ ਛਕਾਇਆ। ਇਸ ਕਰਕੇ ਗੁਰੂ ਸਾਰਿਆਂ ਨੂੰ ਇੱਕੋ ਨਿਗਾਹ ਨਾਲ ਦੇਖਦਾ, ਗੁਰੂ ਦੇ ਲਈ ਸਾਰੇ ਬਰਾਬਰ ਹਨ। ਸੋ ਇਸ ਤਰੀਕੇ ਦੇ ਨਾਲ ਟੋਡਰ ਮੱਲ ਜੀ ਨੇ ਆਪਣੀ ਸੇਵਾ ਨਿਭਾਈ। ਟੋਡਰ ਮੱਲ ਜੀ ਵਾਹ ਅਸਲ ਸੇਠ ਹੈ ਤੂੰ, ਅਸਲ ਸੇਠ ਦੇ ਅਰਥ ਸਮਝਾ ਗਿਆ ਤੂੰ। ਟੋਡਰ ਮੱਲ ਜੀ ਦੀ ਸਿਫਤ ਵਿੱਚ ਕੁਝ ਲਾਈਨਾਂ। ਟੋਡਰ ਮੱਲ ਜੀ ਵਾਹ, ਅਸਲ ਸੇਠ ਹੈ ਤੂੰ, ਅਸਲ ਸੇਠ ਦੇ ਅਰਥ ਸਮਝਾ ਗਿਆ ਤੂੰ, ਅਸਲ ਸੇਠ ਤੂੰ ਹੀ ਹੈ ਟੋਡਰ ਮੱਲਾ। ਕਿਤਨੇ ਕੁ ਸੇਠ ਹੋਣੇ, ਹੁਣ ਵੀ ਹੈਗੇ, ਹੋ ਹੋ ਕੇ ਚਲੇ ਜਾਣਾ, ਮਾਇਆ ਦੂਜਿਆਂ ਨੇ ਸਾਂਭ ਲੈਣੀ। ਬੜੇ ਬੜੇ ਅਮੀਰ ਹੋ ਕੇ ਚਲੇ ਗਏ ਲੋਕ, ਕਿਹੜਾ ਪੁੱਛਦਾ। ਟੋਡਰ ਮੱਲ ਜੀ ਵਾਹ, ਅਸਲ ਸੇਠ ਹੈ ਤੂੰ, ਅਸਲ ਸੇਠ ਦੇ ਅਰਥ ਸਮਝਾ ਗਿਆ ਤੂੰ, ਜਿਹੜਾ ਮਾਂ ਗੁਜਰੀ ਗੁਰੂ ਦੇ ਬੱਚਿਆਂ ਦਾ ਭਾਰੀ ਦੇ ਕੀਮਤ ਸੰਸਕਾਰ ਕਰਾ ਗਿਆ ਤੂੰ। ਕਿਤਨੀ ਭਾਰੀ ਕੀਮਤ ਤਾਰੀ ਹੈ। ਦਾਦੀ ਪੋਤਿਆਂ ਦਾ ਸੰਸਕਾਰ ਕਰਨ ਖਾਤਰ ਧਰਤੀ ਖਰੀਦਣ ਲਈ ਮੋਹਰਾਂ ਵਿਛਾ ਗਿਆ ਤੂੰ। ਇਸ ਦੁਨੀਆ ਤੇ ਸੇਠ ਬੜੇ ਹੋ ਗੁਜ਼ਰੇ, ਸਾਰੇ ਸੇਠਾਂ ਚੋਂ ਨਾਂ ਚਮਕਾ ਗਿਆ ਤੂੰ। ਥੋੜ੍ਹੇ ਅਮੀਰ ਹੋਏ ਲੋਕ ਜਿਨ੍ਹਾਂ ਨੂੰ ਪਤਾ ਹੀ ਨਹੀਂ ਸਾਡੇ ਕੋਲ ਕਿਤਨਾ ਕੁ ਧਨ ਹੈ, ਪਰ ਛੱਡ ਗਏ ਇੱਥੇ ਹੀ, ਕੋਈ ਚੰਗਾ ਕੰਮ ਨਹੀਂ ਕਰ ਸਕੇ, ਬੇਅੰਤ ਹੋ ਹੋ ਕੇ ਚਲੇ ਗਏ। ਇਸ ਧਰ ਇਸ ਦੁਨੀਆ ਤੇ ਸੇਠ ਬੜੇ ਹੋ ਗੁਜ਼ਰੇ, ਸਾਰੇ ਸੇਠਾਂ ਚੋਂ ਨਾਂ ਚਮਕਾ ਗਿਆ ਤੂੰ। ਤੇਰਾ ਸੇਠਪੁਣਾ ਜਗਤ ਵਿੱਚ ਸਦਾ ਰਹਿਣਾ, ਕੰਮ ਕਰਕੇ ਜਿਹੜਾ ਦਿਖਾ ਗਿਆ ਤੂੰ। ਕਾਲੇ ਵਾਲੀਏ ਜਸਪਾਲ ਜਗਤ ਯਾਦ ਰੱਖੂ, ਘਰ ਬਾਰ ਸਭ ਕੁਝ ਜੋ ਲੁਟਾ ਗਿਆ ਤੂੰ। ਦੁਨੀਆ ਸਦਾ ਹੀ ਤੈਨੂੰ ਯਾਦ ਕਰਦੀ ਰਹੇਗੀ ਸੇਠ ਜੀ ਕਹਿ ਕੇ। ਅਸੀਂ ਵੀ ਟੋਡਰ ਮੱਲ ਸੇਠ, ਕੰਗਾਲ ਤਾਂ ਨਹੀਂ ਕਹਿੰਦਾ ਕੋਈ ਸੇਠ ਜੀ ਨੂੰ। ਉਸਨੇ ਸਭ ਕੁਝ ਲਾ ਦਿੱਤਾ। ਹਕੂਮਤ ਨੇ ਤਾਂ ਇਸ ਨੂੰ ਕੰਗਾਲ ਕਰ ਦਿੱਤਾ ਸੀ, ਪਰ ਰਹਿੰਦੀ ਦੁਨੀਆ ਤੱਕ ਸਦਾ ਹੀ ਇਹਦਾ ਸੇਠਪਣਾ ਕਾਇਮ ਰਹਿਣਾ। ਇਹ ਅਸਲ ਸੇਠ ਇਹੀ ਹੈ। ਸੋ ਇਸ ਤਰੀਕੇ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਾਤਾ ਜੀ ਸਤਿਕਾਰਯੋਗ ਮਾਤਾ ਗੁਜਰੀ ਜੀ ਦੇ ਪਵਿੱਤਰ ਸਰੀਰਾਂ ਦਾ ਸੰਸਕਾਰ ਕੀਤਾ। ਟੋਡਰ ਮੱਲ ਧੰਨ ਹੈ ਟੋਡਰ ਮੱਲ ਜੀ, ਧੰਨ ਹੈ ਮੋਤੀ ਰਾਮ ਮਹਿਰੇ ਦਾ ਪਰਿਵਾਰ, ਟੋਡਰ ਮੱਲ ਜੀ ਦੀ ਟੋਡਰ ਮੱਲ ਜੀ ਦਾ ਪਰਿਵਾਰ ਜਿਨ੍ਹਾਂ ਨੇ ਬੜੇ ਪਿਆਰ ਦੇ ਨਾਲ ਸੰਸਕਾਰ ਕੀਤਾ। ਮਾਤਾ ਜੀ ਦਾ ਇਸ਼ਨਾਨ ਕਰਾ ਕੇ ਟੋਡਰ ਮੱਲ ਦੀ ਟੋਡਰ ਮੱਲ ਦੀ ਘਰ ਵਾਲੀ, ਮੋਤੀ ਰਾਮ ਜੀ ਦੇ ਘਰ ਵਾਲੀ, ਉਹਨਾਂ ਨੇ ਸੰਸ ਇਸ਼ਨਾਨ ਕਰਾਇਆ, ਬੱਚਿਆਂ ਦਾ ਇਸ਼ਨਾਨ ਕਰਾਇਆ ਟੋਡਰ ਮੱਲ ਨੇ। ਟੋਡਰ ਮੱਲ ਦਾ ਭਰਾ ਨਾਗਰ ਮੱਲ, ਮੋਤੀ ਰਾਮ ਮਹਿਰੇ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਸੰਸਕਾਰ ਕਰਾ ਕੇ ਸਿਰ ਦਾ ਭਾਰ ਹੌਲਾ ਕੀਤਾ। ਟੋਡਰ ਮੱਲ ਨੇ ਜ਼ਿੰਮੇਵਾਰੀ ਨਿਭਾਈ ਇਹਨਾਂ ਦੋਹਾਂ ਪਰਿਵਾਰਾਂ ਨੇ। ਸੋ ਕੋਟ ਕੋਟ ਪ੍ਰਣਾਮ ਐਸੇ ਸ਼ਹੀਦਾਂ ਨੂੰ। ਸੋ ਇਸ ਤਰੀਕੇ ਦੇ ਨਾਲ ਇਹ ਪ੍ਰਸੰਗ ਜੋ ਗੁਰੂ ਸਾਹਿਬ ਨੇ ਲਿਖਾਇਆ, ਸੋ ਹੁਣ ਸਮਾਪਤੀ ਹੈ। ਸੋ ਕੱਲ੍ਹ ਨੂੰ ਦੇਖੋ, ਜਿਨ੍ਹਾਂ ਨੇ ਪਾਪ ਕੀਤਾ ਨਾ।